ताक्षा, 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 गुरु सचे हाजर सारी अस बेनती करत करो सारे बड़े प्यार ਬੜੀ ਭਾਵਨਾ ਨਾਲ ਸਾਰੀਆਂ ਸੰਗਤਾਂ ਦੂਰ ਦਰਾਡੇਾਂ ਤੋਂ ਚੱਲ ਕਰਕੇ ਭਾਈ ਅਮਰਪਾਲ ਸਿੰਘ ਜੀ ਦੇ ਪਿਆਰ ਦੇ ਵਿੱਚ ਤੁਸੀਂ ਦੂਰ ਦਰਾਡੇਾਂ ਤੋਂ ਚੱਲ ਕਰਕੇ ਤਸ਼ਰੀਫ ਲੈ ਕੇ ਆਏ ਹੋ ਸੋ ਬੇਨਤੀ ਹੈ ਸਾਰੀ ਸੰਗਤ ਦੇ ਚਰਣਾ ਵਿੱਚ ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਹੈ ਜਿਨ੍ਹਾਂ ਨੌਜਵਾਨ ਜਿੰਨੀਆਂ ਭੈਣਾਂ ਮਾਵਾ ਮਾਤਾਵਾ ਬਜ਼ੁਰਗ ਸ਼ਬਦ ਚਰਣਾ ਚ ਦਾਸ ਬੇਨਤੀ ਕਰਦਾ ਹੈ ਕੋਈ ਰਸਨਾ ਵਾਜੀ ਨਾਲ ਇੱਕ ਵਾਰੀ ਸਾਰੇ ਗੱਡਵਰਕੇ ਦੁਆਰਾ ਫਿਰ ਬਤੀ ਦੁਹਰਾਓ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਭਾਈ ਅਮਰਪਾਲ ਸਿੰਘ ਜੀ ਖਾਲਸਾ ਤੁਹਾਨੂੰ ਪਤਾ ਹੈ ਅਜੋਕੀਆਂ ਸਮੇਂ ਦੀਆਂ ਸਰਕਾਰਾਂ ਨੇ ਔਰ ਸਾਡੇ ਪੰਥ ਕਹੌਣ ਵਾਲੇ ਪੰਥਦਰਦੀ ਚਿਹਰੇ ਨੇ ਜਿਹੜੇ ਜਦੋਂ ਉਹਨਾਂ ਤੋਂ ਭਾਈ ਅਮਰਿਤਪਾਲ ਸਿੰਘ ਜੀ ਦੀ ਚੜ੍ਹਦੀ ਕਲਾ ਬਰਦਾਸ਼ਤ ਨਾ ਹੋਈ ਤੇ ਆਪਣੇ ਭਾਈ ਅਮਰਿਤਪਾਲ ਸਿੰਘ ਖਾਲਸਾ ਨੂੰ ਆਪਣਿਆਂ ਨੇ ਜੜੀ ਤੇਲ ਪਾ ਕੇ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਪਚਾਇਆ ਮੈਂ ਹਮੇਸ਼ਾ ਸੰਗਤ ਦੇ ਦਰਨਾਕ ਅਕਸਰ ਆਪਣੇ ਦੁਆਨਾ ਚ ਵੀ ਇਹ ਬਿੰਕੀਆਂ ਕਰਦਾ ਹੁੰਦਾ ਜਦੋਂ ਸਾਡੇ ਪੰਜਾਬ ਦੀ ਨੌਜਵਾਨੀ ਜਾਗ ਜਾਏ ਜਦੋਂ ਸਾਡੇ ਪੰਜਾਬ ਦੇ ਨੌਜਵਾਨ ਉੱਠਣ ਲੱਗ ਪੈਣ ਜਦੋਂ ਪੰਜਾਬ ਦੇ ਨੌਜਵਾਨ ਅਮਰਿਤਧਾਰੀ ਹੋ ਕੇ ਜਿਹੜੇ ਕਈ-ਕਈ ਸਾਲ ਤੋਂ ਇਹਨਾਂ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਨੇ ਜਿਹੜੇ ਕਈ-ਕਈ ਸਾਲਾਂ ਤੋਂ ਇਹਨਾਂ ਗੱਦੀਆਂ ਤੇ ਬੈਠੇ ਨੇ ਜਦੋਂ ਉਹਨਾਂ ਨੂੰ ਸਵਾਲ ਕਰਨ ਲੱਗ ਜਾਣ ਨਾ ਤੇ ਜਿਹੜੇ ਇਹ ਅਹੁਦਿਆਂ ਤੇ ਬੈਠੇ ਨੇ ਕਈ-ਕਈ ਸਾਲਾਂ ਦੇ ਉਹਨਾਂ ਨੂੰ ਇਹ ਖਤਰਾ ਪੈਣ ਦਾ ਹੋ ਜਾਂਦਾ ਹੈ ਵੀ ਇਹ ਹੁਣ ਉੱਠਵੇਂ ਤੇ ਸਾਨੂੰ ਸਵਾਲ ਕਰਨਗੇ ਤੇ ਸਾਡੇ ਕੋਲ ਜਵਾਬ ਹੈ ਕੋਈ ਭਾਈ ਅਮਰਤਪਾਲ ਸਿੰਘ ਖਾਲਸਾ ਨੇ ਭਾਈ ਅਮਰਤਪਾਲ ਸਿੰਘ ਖਾਲਸਾ ਨੇ ਇੱਕ ਐਸੀ ਵਹੀਰ ਚਲਾਈ ਭਾਈ ਅਮਰਤਪਾਲ ਸਿੰਘ ਖਾਲਸਾ ਨੇ ਇੱਕ ਐਸਾ ਨੌਜਵਾਨਾਂ ਵਿੱਚ ਜਜਬਾ ਭਰਿਆ ਭਾਈ ਅਮਰਤਪਾਲ ਸਿੰਘ ਖਾਲਸਾ ਨੇ ਬੱਚਿਆਂ ਨੂੰ ਸ਼ਰਾਬਾਂ ਤੋਂ ਜਿੱਤੇ ਤੋਂ ਨਸ਼ੇ ਤੋਂ ਦੂਰ ਕਰਕੇ ਅੰਮ੍ਰਿਤਧਾਰੀ ਹੋਣ ਦੀ ਪ੍ਰੇਰਣਾ ਦਿੱਤੀ ਤੇ ਸਰਸਗੇ ਜੀ ਦਿਨ ਕਿਤੇ ਰਾਤ ਕਿਤੇ ਦਿਨ ਕਿਤੇ ਰਾਤ ਕਿਤੇ ਐਨਾ ਪ੍ਰਚਾਰ ਕੀਤਾ ਗੁਰੂ ਕੋ ਕੋਈ ਬਹੁਤਾ ਲੰਮਾ ਸਮਾਨੀਸਿ ਹੋਇਆ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਆ ਕੇ ਉਹਨਾਂ ਪ੍ਰਚਾਰ ਸ਼ੁਰੂ ਕੀਤਾ ਮੈਂ ਕਹਿੰਨਾ ਵੀ ਸਾਡੇ ਵਰਗੇ ਪ੍ਰਚਾਰਕ ਜਿਹੜੇ 10-10 ਸਾਲ ਤੋਂ 15-15 ਸਾਲਾਂ ਤੋਂ ਅਸੀਂ ਉਹ ਪ੍ਰਚਾਰ ਨਹੀਂ ਕਰ ਸਕੇ ਜਿਹੜਾ ਪ੍ਰਚਾਰ ਭਾਈ ਅੰਮ੍ਰਿਤਪਾਲ ਸਿੰਘ ਨੇ 2 ਸਾਲਾਂ ਵਿੱਚ ਕੀਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਉਹ ਜਦੋਂ ਨੌਜਵਾਨਾਂ ਨੂੰ ਜਗਾਉਣ ਲੱਗ ਪਿਆ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ 2% ਵਾਲੇ ਸਾਨੂੰ ਕਿਹਾ ਜਾਂਦਾ ਹੈ ਵਰਲਡ ਵਾਈਡ 2% ਨੂੰ ਹਰਾਉਣ ਵਾਸਤੇ 98% ਵਾਲਿਆਂ ਦਾ ਜੋਰ ਲੱਗਿਆ ਦੋ। ਪਰ ਇਹ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪੰਥ ਹੈ। ਜਦੋਂ-ਜਦੋਂ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਉਹ ਜਦੋਂ ਚਮਕੌਰ ਦੀ ਕੱਚੀ ਗੜੀ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੱਥੇ ਬਣਾ ਬਣਾ ਚਮਕੌਰ ਦੀ ਗੜੀ ਜੰਗਵਲ ਭੇਜਦੇ ਨੇ ਚਮਕੌਰ ਦੀ ਗੜੀ ਤੋਂ ਤੇ ਸਾਹਿਬ ਜادہ ਬਾਬਾਜੀਤ ਸਿੰਘ ਜੀ ਵੱਡੇ ਸਾਹਿਬ ਜادہ ਆਏ ਗਲ ਵਿੱਚ ਪੱਲਾ ਪਾਇਆ ਤੇ ਆ ਕੇ ਆ ਕੇ ਮਹਾਰਾਜ ਮੈਨੂੰ ਵੀ ਆਗਿਆ ਦੋ ਮਹਿਲੀ ਮਦਾਨੇ ਜਗ ਵਿੱਚ ਜਾ ਕੇ ਛੀਦੀ ਪ੍ਰਾਪਤ ਕਰਨੀ ਚਾਹੀਦੀ ਮਹਾਰਾਜ ਮੈਨੂੰ ਖਾਫੜਾ ਦਿਓ ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ ਕਹਿੰਦੇ ਅਜੀਤ ਸਿੰਘਾ ਮੈਂ ਇਸ ਸਮੇਂ ਦੀ ਉਡੀਕ ਕਰਦਾ ਸੀ ਜੇ ਮੈਂ ਤੈਨੂੰ ਖੁਦ ਮੋਂਦਾ ਜੇ ਮੈਂ ਤੈਨੂੰ ਖੁਦ ਕਹਿੰਦਾ ਵੀ ਤੂੰ ਚੱਲ ਕੇ ਆ ਫੇਰ ਗੱਲ ਹੋਰ ਹੋਣੀ ਸੀ ਪਰ ਅਜੀਤ ਸਿੰਘਾ ਅੱਜ ਤੂੰ ਸ਼ਹੀਦ ਹੋਣ ਵਾਸਤੇ ਅੱਜ ਤੂੰ ਮਰਨ ਮਿੱਟਣ ਵਾਸਤੇ ਜੰਗ 'ਚ ਜਾਣ ਵਾਸਤੇ ਆਪਦੇ ਆਪ ਚਲ ਕੇ ਆਇਆ ਹੈ ਕਲਗੀ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤਾ ਸੀ ਕਹਿੰਦੇ ਚੇਤੇ ਰੱਖੀ ਜਦੋਂ ਤੱਕ ਸਿੱਖ ਕੌਮ ਵਿੱਚ ਤੇਰੇ ਵਰਗੇ ਨੌਜਵਾਨ ਇਹ ਯਾਦ ਰੱਖੀ ਅੱਜ ਆਪਣੇ ਆਪ ਤੂੰ ਮੈਦਾਨੇ ਜੰਗ ਅੰਦਰ ਚੱਲਿਆ ਜਦੋਂ ਕਿ ਤੇ ਸਿੱਖ ਕੌਮ ਨੂੰ ਲੋੜ ਪਿਆ ਕਰੇਗੀ ਤੇਰੇ ਮੁਰਗੇ ਨੌਜਵਾਨ ਤੇਰਾ ਅੱਜ ਦਾ ਇਤਿਹਾਸ ਪੜ ਕੇ ਸਿੱਖ ਕੌਮ ਤੋਂ ਜਾਨਾਂ ਨਿਸ਼ਾਵਰ ਕਰਿਆ ਕਰ ਸਿੱਖ ਕੌਮ ਤੋਂ ਜਾਨਵਾਰਿਆ ਕਰਨਗੇ ਤੇ ਸਾਧ ਸੰਗਤ ਜੀ ਅੱਜ ਇੱਕ ਇੱਕ ਸਿੱਖ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਤੇ ਉਹ ਪਹਿਰਾ ਦੇ ਰਿਹਾ ਬਾਬਾ ਜੀਤ ਸਿੰਘ ਸਾਹਿਬ ਜੀ ਦਾ ਇਤਿਹਾਸ ਪੜ ਕੇ ਆਪਣੇ ਮਨ ਵਿੱਚ ਪੰਥ ਦਾ ਦਰਦ ਰੱਖ ਕੇ ਸਾਧੂ ਗਰੀਬਾਂ ਵਾਸਤੇ ਪਾਸ਼ਾ ਜੀ ਦੇ ਚਰਨਾਂ ਨਾਲ ਜੁੜਿਆ ਹੋਇਆ ਭਾਈ ਅਮਰਪਾਲ ਸਿੰਘ ਜੀ ਖਾਲਸਾ ਇਹ ਤਾਂ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਮਾਵਾਂ ਦੇ ਬੱਚੇ ਚਿੱਟਾ ਛੱਡ ਗਏ ਤੁਸੀਂ ਜਦੋਂ ਆਪਾਂ ਕੋਈ ਵੀ ਲੀਡਰ ਚੁਣਦੇ ਆ ਆਪਾਂ ਕਹਿੰਦੇ ਆ ਵੀ ਪਿਛਲੇ ਲੀਡਰ ਨੂੰ ਵੋਟਾਂ ਤਾਂ ਨਹੀਂ ਪਾਉਂਦੇ ਵੀ ਅਗਲਾ ਵਧੀਆ ਕੰਮ ਕਰੇਗਾ ਕਿਸੇ ਦਾ ਕੰਮ ਵੇਖ ਕੇ ਕਿਸੇ ਦਾ ਕਰਦਾਰ ਵੇਖ ਕੇ ਕਿਸੇ ਦਾ ਗਰਾਉਂਡ ਲੈਵਲ ਤੇ ਕੰਮ ਵੇਖ ਕੇ ਫਿਰ ਆਪਾਂ ਵੋਟਾਂ ਪਾਉਂਦੇ ਆ ਹੁਣ ਹਰ ਇੱਕ ਬੰਦਾ ਜਿੰਨੀਆਂ ਵੀ ਸਮੇਂ ਦੀਆਂ ਸਰਕਾਰਾਂ ਨੇ ਹਰ ਇੱਕ ਬੰਦਾ ਗਰੰਟੀ ਚੁੱਕੀ ਫਿਰਦਾ ਵੀ ਅਸੀਂ ਆਹ ਕੰਮ ਦੀ ਗਰੰਟੀ ਦਿੰਦੇ ਆ ਅਸੀਂ ਆਪਣੇ ਸਮੇਂ ਚਾਹ ਕੰਮ ਕਰਾਂਗੇ ਭਾਈ ਅਮਰਪਾਲ ਸਿੰਘ ਉਹ ਇੱਥੇ ਵੋਟਾਂ ਚ ਤਾਂ ਹੁਣ ਖੜੇ ਨੇ ਨਾ ਕੋਈ ਲੀਡਰ ਆਪਣੀ ਜ਼ਿੰਦਗੀ ਵਿੱਚ ਤੁਸੀਂ ਐਸਾ ਨਹੀਂ ਵੇਖਿਆ ਹੋਵੇਗਾ ਜਿਹੜਾ ਪਹਿਲਾਂ ਕੰਮ ਕਰੇ ਤੇ ਬਾਅਦ ਵਿੱਚ ਵੋਟਾਂ 'ਚ ਖੜੇ ਹਰ ਕਲੀਡਰ ਕਹਿੰਦਾ ਵੀ ਮੈਨੂੰ ਬਣਾਓ ਮੈਂ ਤੁਹਾਡੇ ਆ ਸਾਰੇ ਕੰਮ ਕਰੂੰ ਪਰ ਤੁਸੀਂ ਚੰਗੀ ਤਰ੍ਹਾਂ ਭਾਈ ਅਮਰਪਾਲ ਸਿੰਘ ਜੀ ਨੂੰ ਇਹ ਅਪੀਲ ਨਹੀਂ ਵੀ ਤੁਸੀਂ ਵੋਟ ਪਾਓ ਸਾਡਾ ਸਾਰਿਆਂ ਦਾ ਫੱਜ ਬਣਦਾ ਹੈ ਇੱਥੇ ਕੋਈ ਅਪੀਲਾਂ ਜਾਂ ਬੇਨਤੀਆਂ ਨਹੀਂ ਸਾਥਸנג ਜੀ ਜਿਹੜਾ ਲੀਡਰ ਫੋਟਾਂ ਵਿੱਚ ਖੜਦਾ ਉਹ ਕਹਿੰਦਾ ਮੈਂ ਕੰਮ ਕਰਾਵਾਂਗਾ ਪਰ ਭਾਈ ਅਮਰਪਾਲ ਸਿੰਘ ਉਹ ਲੀਡਰ ਹੈ ਭਾਈ ਅਮਰਪਾਲ ਸਿੰਘ ਉਹ ਨੌਜਵਾਨ ਹੈ ਜਿਨ ਨੇ 1 ਸਾਲ ਪਿੰਡ ਪਿੰਡ ਜਾ ਕੇ ਘਰ ਘਰ ਜਾ ਕੇ ਨੌਜਵਾਨਾਂ ਨੂੰ ਨਸ਼ਾ ਛਡਾਇਆ ਨੌਜਵਾਨਾਂ ਨੂੰ ਕਲਗੀ ਧਰਗੁਰੂ ਗੋਗਨ ਸਿੰਘ ਦੇ ਲੜ ਲਾਇਆ ਨੌਜਵਾਨਾਂ ਨੂੰ ਮਾਤਾ ਸਾਹਿਬ ਮੋਰ ਦੀ ਗੋਦ ਦੇ ਸ਼ਿੰਗਾਰ ਬਣਾਇਆ ਸਾਨੂੰ ਇਸ ਗੱਲ ਤੇ ਕੋਈ ਸ਼ੰਕਾਰੀ ਵੀ ਭਾਈ ਅਮਰਪਾਲ ਸਿੰਘ ਲੀਡਰ ਬਣੇਗਾ ਲੀਡਰ ਬਣਨ ਤੋਂ ਪਹਿਲਾਂ ਉਹਨੇ ਇਨਾ ਅਮਰਤ ਸੰਚਾਰ ਕਰਾਇਆ ਘਰ ਘਰ ਜਾ ਕੇ ਗੁਰੂ ਗੋਗਨ ਸਿੰਘ ਦੇ ਨਾਮ ਦਾ ਹੋਕਾ ਦਿੱਤਾ ਦਾੜੀਆਂ ਕੇਸ ਨੌਜਵਾਨਾਂ ਦੇ ਰਖਾਏ ਸ਼ਰਾਬੀਆਂ ਦੀਆਂ ਸ਼ਰਾਬਾਂ ਛਡਾਈਆਂ ਚਿੱਟੇ ਵਾਲਿਆਂ ਤੇ ਚਿੱਟੇ ਛਡਾਏ ਜਦੋਂ ਇੱਕ ਆਮ ਬੰਦਾ ਉੱਠ ਕੇ ਲੀਡਰ ਬਣਨ ਤੋਂ ਪਹਿਲਾਂ ਘਰ ਘਰ ਜਾ ਕੇ ਐਡਾ ਪ੍ਰਚਾਰ ਕਰ ਰਿਹਾ ਐ ਗਰਾਊਂਡ ਲੈਵਲ ਤੇ ਐਡਾ ਕੰਮ ਕਰ ਗਿਆ ਜੇ ਤੁਸੀਂ ਵੋਟਾਂ ਪਵਾ ਕੇ ਭਾਈ ਅਮਰਪਾਲ ਸਿੰਘ ਨੂੰ ਜਿਤਾਪਾ ਤੁਸੀਂ ਇਹ ਵੇਖੋ ਵੀ ਉਦੋਂ ਫਿਰ ਕੀ ਕਰੇਗਾ ਉਹ ਨੌਜਵਾਨ ਅਜੇ ਕੋਈ ਉਹਦਾ ਨਹੀਂ ਹੋਣੇ ਕੋਲ ਭਾਈ ਅਮਰਪਾਲ ਸਿੰਘ ਕੋਲੋਂ ਤਾਂ ਥੋੜੀ ਜਾਂ ਕਿ ਸਾਡੀ ਕੌਮ ਦਾ ਕੋਈ ਬਹੁਤ ਵੱਡਾ ਜੱefeਦਾਰ ਨਹੀਂ ਕੋਈ ਜਾਂ ਉਹਦਾ ਕੋਈ ਬਹੁਤ ਵੱਡਾ ਡੇਰਾ ਜਾਂ ਬੜੀ ਵੱਡੀ ਸੰਸਥਾ ਨਹੀਂ ਕੋਈ। ਹਾਇ ਤਾਂ 2 ਸਾਲ ਪਹਿਲਾਂ ਦੁਬਈ ਤੋਂ ਆਇਆ। ਇੱਥੇ ਆ ਕੇ ਕਲਗੀਧਰ ਗੋਬਿੰਦ ਸਿੰਘ ਮਾਰੇ ਦਾ ਪਿਆਰ ਦੇ ਵਿੱਚ ਵੱਸਿਆ। ਤੇ ਕਿੱਡੀ ਜਿਆਦਾ ਕਰ ਪੰਥ ਦੀ। ਹਰ ਇੱਕ ਨੌਜਵਾਨ ਦੇ ਦਿਲ ਵਿੱਚ ਉਤਰ ਜਾਣਾ ਇੱਕ ਕਿਸੇ ਵਿਰਲੇ ਦੇ ਹਿੱਸੇ ਆ। ਤੇ ਸਾਥ ਸੰਗਤ ਜੀ ਮੈਂ ਤੁਹਾਡੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ। ਅੱਜ ਤੱਕ ਸਿਆਸਤਾਂ ਬਹੁਤ ਉਹਗੀਆਂ ਨੇ ਤੇ ਹੁੰਦੀਆਂ ਆਈਆਂ ਤੇ ਹੁੰਦੀਆਂ ਰਹਿਣਗੀਆਂ ਇਹ ਗੱਲ ਸਿਆਸਤ ਦੀ ਨਹੀਂ ਮੈਂ ਆਪਣੀ ਜ਼ਿੰਦਗੀ 'ਚ ਇੱਕ ਨੌਜਵਾਨ ਪਹਿਲਾਂ ਬੋਲ ਕੇ ਗਿਆ ਵੀ ਮੈਂ 30 ਸਾਲਾਂ 'ਚ ਕਦੇ ਕਿਸੇ ਨੂੰ ਵੋਟ ਦੀ ਗੱਲ ਨਹੀਂ ਕਰੀ ਵੀ ਵੋਟ ਇਹਨੂੰ ਪਾਓ ਜਾਂ ਇਹਨੂੰ ਪਾਓ ਜਿੱਤਣ ਦਾ ਮੈਂ 6 ਸਾਲ ਦੇ ਨੇ ਟੋਲਾ ਪਾਇਆ ਸੀ ਵਾਹਿਗੁਰੂ ਜੀ ਦੀ ਮਿਹਰ ਨਾਲ ਮੈਨੂੰ 15 ਸਾਲ ਹੋ ਗਏ ਪ੍ਰਚਾਰ ਕਰਦੇ ਨੂੰ ਆਪਣੇ ਪ੍ਰਚਾਰ ਵਿੱਚ ਆਪਣੇ ਕਥਾ ਕੀਰਤਨ ਵਿੱਚ ਜ਼ਿੰਦਗੀ ਵਿੱਚ ਜ਼ਿੰਦਗੀ ਵਿੱਚ ਇਹ ਦੂਜੀ ਵਾਰ ਹੈ ਜੇਸ ਬੰਦੇ ਦੇ ਹੱਕ ਵਿੱਚ ਅਸੀਂ ਬੋਲ ਰਹੇ ਹਾਂ ਵੀ ਵੋਟਾਂ ਪਾਉਂ। ਅੱਜ ਤੋਂ ਪਹਿਲਾਂ ਕਦੇ ਨਹੀਂ ਬੋਲੇ। ਇੱਕ ਵਾਰੀ ਉਦੋਂ ਬੋਲੇ ਸੀ ਜਦੋਂ ਕਾਂਗਰਸ ਵਾਲਿਆਂ ਨੇ ਹਰਮੰਦਰ ਸਾਹਿਬ ਢਾਟੇ ਨਹੀਂ ਕਰਾਇਆ। ਅਕਾਲੀਆਂ ਦੇ ਰਾਜ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਵੀ ਹੋਈ। ਉਦੋਂ ਐ ਸੋਚੀ ਬੈਠੇ ਵੀ ਯਾਰ ਹੁਣ ਢੇਰ ਹੈ ਕਿ ਇਹ ਜੀ ਜਿਹੜੇ ਬੰਦਿਆਂ ਦੇ ਰਾਜ ਵਿੱਚ ਸਰਕਾਰ ਵੀ ਪੰਥਕ ਹੋਵੇ ਬੰਦੇ ਵੀ ਪੰਥਕ ਹੋਣ ਫੇਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਲੀ ਗਲੀ ਰੁਲਿਆ ਫਿਰੇ ਇਹਨਾਂ ਤੋਂ ਵਧੀਆ ਸਾਨੂੰ ਹੱਕ ਅਦਵਾਏ ਬੇਦਵੀਆਂ ਦੇ ਦੋਸ਼ੀ ਫੜੇ ਸਾਧ ਸੰਗਤ ਜੀ ਫੇਰ ਜਿਨ੍ਹਾਂ ਨੇ ਬਦਲਾਅ ਦੇ ਵਾਅਦੇ ਕੀਤੇ ਜਿਨ੍ਹਾਂ ਨੇ ਗਰੰਟੀਆਂ ਦਿੱਤੀਆਂ ਜਿਹੜੇ ਬੰਦੇ ਕਹਿੰਦੇ ਸੀ 24 ਘੰਟੇ ਅਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀ ਲੱਭ ਲਾਂਗੇ ਫਿਰ ਉਹਨਾਂ ਤੇ ਵਿਸ਼ਵਾਸ ਕਰਕੇ ਅਸੀਂ ਕਹਿ ਕਹਿ ਕੇ ਬੋਟਾ ਪੁਆਈਆਂ ਵੀ ਨਹੀਂ ਯਾਰ ਐਦਕੀ ਪਹਿਲਾਂ ਸਾਰੇ ਦੇਖ ਲੈ ਐਦਕੀ ਇਹਨਾਂ ਨੂੰ ਲਿਆ ਕੇ ਵੇਖੋ ਐਦਕੀ ਇਹਨਾਂ ਨੂੰ ਲਿਆ ਕੇ ਵੇਖੋ ਹੋਇਆ ਕੀ ਹੋਰ ਤੋਂ ਉਲਟ ਗਿਆ ਵੇਦਮੀਆਂ ਦੇ ਦੋਸ਼ੀ ਤਾਂ ਨਹੀਂ ਫੜੇ ਜਿਹੜੇ ਸਿੰਘ ਸਾਡੇ ਥੇਲਾਂ ਚ ਬੰਦ ਨੇ ਉਹ ਤਾਂ ਨਹੀਂ ਗੱਟੇ ਜਿਹੜੇ ਇੱਥੇ ਪ੍ਰਚਾਰ ਕਰਦੇ ਫਿਰਦੇ ਸੀ ਉਹ ਵੀ ਚੁੱਕ ਕੇ ਥਾੜ ਦੇ ਸਿੱਟਾ ਫੰਮੂ ਇਹ ਮਿਲਿਆ ਪਰ ਇਹ ਚੇਤੇ ਰੱਖਿਓ ਨਾ ਤਾਂ ਬਹੁਤੇ ਲੀਡਰ ਰਹੇ ਨਾ ਬਹੁਤੀਆਂ ਸਿਆਸਤਾਂ ਰਹੀਆਂ ਜਿਹੜੇ ਕਹਿੰਦੇ ਸੀ ਨਾ ਵੀ 25-25 ਸਾਲ ਅਸੀਂ ਰਾਜ ਕਰਾਂਗੇ ਅੱਜ 5% ਵੀ ਨਹੀਂ ਅੱਜ ਲੋਕੀ ਮੂੰਹ ਨਹੀਂ ਲਉਂਦੇ ਉਹਨਾਂ ਨੂੰ ਚੇਤੇ ਰੱਖਿਓ ਆਪਣੇ ਸਮੇਂ ਵਿੱਚ ਆਪਣੇ ਉਹਦੇ ਦੌਰਾਨ ਜਿਹੜਾ ਚੰਗਾ ਕਰਮ ਕਰਦੇ ਲੋਕੀ ਚੰਗੇ ਕਰਮਾਂ ਨੂੰ ਚੇਤੇ ਰੱਖਦੇ ਨੇ ਚੰਗਿਆ ਕਰਮਾਂ ਨੂੰ ਯਾਦ ਰੱਖਦੇ ਹੁੰਦੇ ਨੇ ਸੋ ਸਾਰੀ ਸੰਗਤ ਦੇ ਕਰਨਾਤਮਾ ਬੇਨਤੀ ਕਰਦਾ ਇੱਥੇ ਗੱਲ ਸਿਆਸਤ ਦੀ ਨਹੀਂ ਸਿਆਸਤਾਂ ਹੁੰਦੀਆਂ ਆਈਆਂ ਨੇ ਹੁੰਦੀਆਂ ਰਹਿਣੀਆਂ ਨੇ ਅਗਾਹ ਵੀ ਹੋਣਗੀਆਂ ਪਰ ਭਾਈ ਅਮਰਪਾਲ ਸਿੰਘ ਦਾ ਬੋਟਾ ਵਿੱਚ ਖੜਨਾ ਇੱਥੇ ਗੱਲ ਪੰਥ ਦੀ ਹੋਉਂਦੇ ਆ ਕੇ ਖੜੀ। ਇੱਥੇ ਇਹ ਇਹ ਪੰਥ ਦੇ ਜੁਗਨੇ ਵਾਲੀ ਏ ਆਸੀਂ ਆਪਣੇ ਨੌਜਵਾਨਾਂ ਨੂੰ ਉਸ ਡਿਬਰੂਗੜ੍ਹ ਝੇਲ ਤੋਂ ਬਾਹਰ ਲਿਆਉਣਾ ਏ ਜਾਂ ਅਸੀਂ ਉੱਥੇ ਰੱਖਣਾ। ਸਾਰੀ ਸੰਗਤ ਦੇ ਕਰਨਾ ਤੇ ਬੇਨਤੀ ਕਰਦਾ ਮੈਂ ਤਾਂ ਕਈ ਵਾਰ ਆਏ ਜਦੋਂ ਵੇਖੀਦਾ ਹੁਣਾ ਮਾਵਾਂ ਨੂੰ ਦੇਖੋ ਅਮਰਤਪਾਲ ਸਿੰਘ ਦੋਸ਼ੀ ਨਹੀਂ ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਫੇਰ ਵੀ ਫੜ ਕੇ ਜੇਲ੍ਹ ਵਿੱਚ ਬੰਦ ਕੀਤਾ ਪਰ ਤੁਸੀਂ ਸੋਚ ਕੇ ਵੇਖੋ ਜਿਹੜੇ ਮਾਂ ਇੱਥੋਂ ਦੂਰ ਦੀ ਏ ਜਿਬਰੂਗੜ ਜਾਂਦੀ ਏ ਉਹਦਾ ਪਿਓ ਇੱਥੋਂ ਦੂਰ ਦਾ ਏ ਜਿਬਰੂਗੜ ਜਾਂਦਾ ਏ ਕਿੰਨਾ ਖਰਚਾ ਲੱਗਦਾ ਹੈ ਪੈਸਾ ਚਲੋ ਕੌਮ ਦੇ ਸਕਦੀ ਪਰ ਜਿਹੜੀ ਬੰਦੇ ਨੂੰ ਹਰਾਸਮੈਂਟ ਹੁੰਦੀ ਸਾਤਸੰਗਤ ਜੀ ਜਿਹੜੀ ਧੀ ਇੰਗਲੈਂਡ ਦੀ ਧਰਤੀ ਤੋਂ ਆਈ ਉਹਦੇ ਨਾਲ ਵਿਆਹ ਕਰਾਇਆ ਮੰਨ ਕੇ ਚਲੋ 1% ਵੀ ਅਮਰਤਪਾਲ ਦਾ ਕਸੂਰ ਹੈ ਪੁੱਤੀ ਦਾ ਤਾਂ ਕੋਈ ਕਸੂਰ ਨਹੀਂ ਉਸ ਮਾਨ ਦਾ ਤਾਂ ਕੋਈ ਕਸੂਰ ਨਹੀਂ ਉਸ ਪਿਓ ਦਾ ਤਾਂ ਕੋਈ ਕਸੂਰ ਨਹੀਂ ਤੇ ਡੁੱਬ ਕੇ ਮਰ ਜਾਣਾ ਚਾਹੀਦਾ ਸਾਡੀਆਂ ਜਥੇਬੰਦੀਆਂ ਜਿਹੜੇ ਵੱਡੇ ਵੱਡੇ ਆਉਂਦੇ ਆ ਤੇ ਬੈਠੇ ਨੇ ਸਾਧ ਸੰਗਤ ਜੀ ਇੱਕ ਸ਼੍ਰੋਮਣੀ ਕਮੇਟੀ ਇੱਕ ਪੰਥਕੀ ਜਥੇਬੰਦੀ ਪੰਜਾਬ ਦੇ ਇੱਕ ਮੁੱਖ ਮੰਤਰੀ ਜਿੰਨੀ ਪਾਵਰ ਰੱਖਦੀ ਹੈ ਜੇ ਆਪਣੀ ਪਾਵਰ ਦੇ ਉੱਤੇ ਪਰ ਮੈਂ ਤੁਹਾਡੇ ਸਾਰਿਆਂ ਦੇ ਦਰਨਾ ਚ ਬੇਨਤੀ ਕਰਦਾ ਜਿਹੜੇ ਬੰਦੇ ਤੁਹਾਨੂੰ ਸਾਰਿਆਂ ਨੂੰ ਤੁਸੀਂ ਨੈੱਟ ਤੇ ਵੇਖਿਆ ਹੀ ਜਿਹੜੇ ਬੰਦੇ ਕਹਿੰਦੇ ਸੀ ਅਸੀਂ ਇਹ ਲਿਹਾ ਕਰਾਵਾਂਗੇ ਅਸੀਂ ਇਹਨਾਂ ਨੂੰ ਬਾਹਰ ਲੈ ਕੇ ਆਵਾਂਗੇ ਅਸੀਂ ਇਹਨਾਂ ਦੇ ਹੱਕ 'ਚ ਬੋਲਾਂਗੇ ਤੁਹਾਡੇ ਸਾਰਿਆਂ ਦੇ ਸਾਹਮਣੇ ਸਾਜ ਸੰਗਤ ਜੀ ਆਹ ਹੁਣ ਸਟੇਜਾਂ ਤੋਂ ਕੈਸੀਆਂ ਬਿਆਨਵਾਜ਼ੀਆਂ ਆ ਰਹੀਆਂ ਨੇ ਜਿਹੜੇ ਕਹਿੰਦੇ ਸੀ ਬੰਦੀ ਸਿੰਘ ਅਸੀਂ ਇਹ ਲਿਹਾ ਕਰਾਵਾਂਗੇ ਬੰਦੀ ਸਿੰਘ ਹੁਣ ਨੂੰ ਕਦੋਂ ਦੇ ਬਾਹਰ ਆ ਜਾਂਦੇ ਪਰ ਜੇ ਕਿਤੇ ਸਾਡੇ ਵਾਲਿਆਂ ਦੀਆਂ ਨੀਤੀਆਂ ਸਹੀ ਹੁੰਦੀਆਂ ਤੇ ਸੰਗਤ ਦੇ ਕਰਨਾਂ 'ਚ ਬੇਨਤੀ ਏ ਕਿਸੇ ਨੂੰ ਸਪੋਰਟ ਹੁੰਦੀ ਏ ਕਿਸੇ ਪਾਰਟੀ ਦੀ ਸੁਣਿਓ ਜੇ ਕੋਈ ਲੀਡਰ ਆਏ ਵੋਟਾਂ 'ਚ ਖੜਦਾ ਉਹਨੂੰ ਉਹਦੀ ਪਾਰਟੀ ਬਹੁਤ ਵੱਡੀ ਲੱਗਦੀ ਜੇ ਕੋਈ ਲੀਡਰ ਵੋਟਾਂ 'ਚ ਖੜਦਾ ਹੈ ਉਹਦੇ ਨਾਲ ਚਾਰ ਸੱਜਣ ਮਿੱਤਰ ਤੁਰਨ ਵਾਲੇ ਹੁੰਦੇ ਨੇ ਜੇ ਕੋਈ ਲੀਡਰ ਵੋਟਾਂ ਦੇ ਵਿੱਚ ਖੜਦਾ ਹੈ ਉਹਨੂੰ ਸਪੋਰਟਾਂ ਕਈ ਤਰ੍ਹਾਂ ਦੀਆਂ ਕਿਤੋਂ ਏਜੰਸੀਆਂ ਦੀਆਂ ਕਿਤੋਂ ਪਾਰਟੀਆਂ ਦੀਆਂ ਕਿਤੋਂ ਸਰਕਾਰਾਂ ਦੀਆਂ ਪਰ ਜੇਤੇ ਰੱਖਿਓ ਭਾਈ ਅਮਰਪਾਲ ਨੂੰ ਸਪੋਰਟ ਇਹ ਕਲਗੀਧਰ ਗੋਬਿੰਦ ਸਿੰਘ ਮਹਾਰਾਜ ਦੀ ਧਰਪੁਰ ਗੋਵਰ ਸਿੰਘ ਮਹਾਰਾਜ ਦੀ سپورਟ ਹੈ ਤੇ ਦੂਜੀ سپورਟ ਗੁਰੂ ਕੀ ਸੰਗਤ ਦੀ ਤੇ ਸਾਰੀ ਸੱਕੇ ਦੇ ਚਰਣਾ ਵਿੱਚ ਬੇਨਤੀ ਹੈ ਮੈਂ ਹਮੇਸ਼ਾ ਬੇਨਤੀ ਕਰਦਾ ਹੁਣਾ ਸਰਕਾਰਾਂ ਚਾਹਣ ਸਰਕਾਰਾਂ ਚਾਹਣ ਵੱਡੇ ਵੱਡੇ ਪਹਾੜ ਨੇ ਜਿਹੜੇ ਨਹੀਂ ਤਾ ਸਕਦੀਆਂ ਤੇ ਗੁਰੂ ਕੀ ਸੰਗਤ ਜਾਹੇ ਇੱਕ ਦਿਹਾੜੀ ਚ ਪੱਧਰੇ ਕਰ ਦਿੰਦੀ ਆ ਆਕਾਰ ਸੇਵ ਵਾਲੇ ਮਹਾਪੁਰਸ਼ ਨੇ ਕਿਤੇ ਕਿਤੇ ਪੁਲ ਜਿਹੜੇ ਜਿਹੜੀਆਂ ਸੜਕਾਂ ਜਿਹੜੇ ਪੁਲ ਸਰਕਾਰਾਂ ਨਹੀਂ ਬਣਾ ਸਕੀਆਂ ਕਾਰ ਦੇ ਵਾਲੇ ਬਾਬੇ ਟਰੱਕ ਭਰ ਕੇ ਲੈ ਜਾਂਦੇ ਨੇ ਸਾਡੇ ਆੜੀ ਉੱਥੇ ਸਾਰਾ ਆਏ ਸੜਕਾਂ ਵੀ ਬਣ ਜਾਂਦੀਆਂ ਨੇ ਵੱਡੇ ਵੱਡੇ ਪੁਲ ਵੀ ਬਣ ਜਾਂਦੇ ਨੇ ਤੇ ਸੰਗਤ ਦੇ ਹੱਥ ਵਿੱਚ ਬਹੁਤ ਵੱਡੀ ਬਾਗ ਡੋਰ ਹੈ ਸਾਡੀ ਕਿਸੇ ਅੱਗੇ ਪੇਸ਼ ਨਹੀਂ ਜਲਦੀ ਪਰ ਤੁਹਾਡੇ ਕੋਲ ਇੱਕ ਹੀ ਉਹਦੀ ਪਾਵਰ ਹੈ ਜਿਸ ਨੂੰ ਕਹਿੰਦੇ ਨੇ ਵੋਟ ਤੇ ਤੁਸੀਂ ਆ ਮੈਕ ਟੋਰ ਨਿਸ਼ਾਨ ਦੇਖੋ ਅਜੇ ਪਹਿਲਾਂ ਵੀ ਸਿਆਸਤਾਂ ਬਹੁਤ ਕੱਲੀਆਂ ਨੇ ਹੁਣ ਵੀ ਇਹਨਾਂ ਨੇ ਅਮਰਪਾਲ ਦੇ ਨਾਂ ਤੇ ਪਤਾ ਨਹੀਂ ਕਿੰਨੇ ਕੈਂਡੀਡੇਟ ਖੜਾ ਲਾਣੇ ਨੇ ਅਮਰਤਪਾਲ ਦੇ ਨਾਮ ਤੇ ਤੁਸੀਂ ਮੋਹਰ ਨਹੀਂ ਲਾਉਣੀ ਤੁਸੀਂ ਮੈਕ ਦਾ ਧਿਆਨ ਰੱਖਣਾ ਮੈਕ ਵਾਲਾ ਬਟਨ ਦਬਾਉਣਾ ਹੈ ਤੇ ਧਰਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਆਪਣੇ ਨਿਤਨੇਮ ਦੇ ਨਾਲ ਨਿਤ ਦੀ ਅਰਦਾਸ ਕਰਿਆ ਕਰੋ ਕਲਗੀਧਰ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੇ ਪੰਥ ਦੀ ਵੋੜੀ ਕਰੋ ਔਰ ਜਿੱਥੇ ਮਾਇਆਨਾਜ ਹਸਤੀਆਂ ਤੁਸੀਂ ਸਾਰੀਆਂ ਪਵਿੱਤਰ ਰੂਹਾਂ ਇੱਥੇ ਤਸ਼ਰੀਫ ਲੈ ਕੇ ਆਏ ਹੋ ਸਾਡੇ ਸਤਕਾਰਯੋ ਭਾਈ ਮਨਜੀਤ ਸਿੰਘ ਜੀ ਸੋਹੀ ਸਾਹਿਬ ਸ਼ਾਇਆ ਪੀਰ ਵਾਲੇ ਬਾਬੇ ਦਾ ਤਰਨ ਰਾਣੀ ਤੁਸੀਂ ਸਾਰਿਆਂ ਨੇ ਸੁਣਿਆ ਉਹ ਵੀ ਹਾਜ਼ਰੀਆਂ ਭਰਨ ਵਾਸਤੇ ਆਏ ਨੇ ਬਾਬਾ ਸੁਰਿੰਦਰਪਾਲ ਸਿੰਘ ਛੋਟੀ ਸਾਹਿਬ ਔਰ ਸਰਕਾਰ ਜੋ ਭਾਈ ਸ਼ੇਰ ਸਿੰਘ ਜੀ ਮਹਾਪੁਰਸ਼ ਬਾਬਾ ਸੁਖਦੇਵ ਸਿੰਘ ਜੀ ਪੁਚੌਂ ਵਾਲੇ ਮਹਾਪੁਰਸ਼ ਉਹਨਾਂ ਨੇ ਬਕਾਇਦਾ ਤੌਰ ਤੇ ਇਹਨਾਂ ਦੀ ਡਿਊਟੀ ਲਾਈ ਹੈ ਵੀ ਜਿੱਥੇ-ਜਿੱਥੇ ਪਿੰਡ ਵਿੱਚ ਜਿੱਥੇ ਜਿੱਤਾਂ ਵੀ ਜਾਣਾ ਪਵੇ ਤੁਸੀਂ ਭਾਈ ਅਮਰਪਾਲ ਸਿੰਘ ਦਾ ਡਟ ਕੇ ਸਾਥ ਦਿਓ ਉਹਨਾਂ ਮਹਾਪੁਰਸ਼ਾਂ ਦਾ ਵੀ ਧੰਨਵਾਦ ਸਤਿਕਾਰਯੋਗ ਭਾਈ ਰਣਜੀਤ ਸਿੰਘ ਜੀ ਦੰਦਮਈ ਟਕਸਾਲ ਉਹ ਵੀ ਉੱਚੇ ਤੋਂ ਤੌਰ ਤੇ ਸਤਿਗੁਰੂ ਜੀ ਦੇ ਪਿਆਰ ਵਿੱਚ ਸੰਗਤਾਂ ਦੇ ਪਿਆਰ ਵਿੱਚ ਭਾਈ ਅਮਰਪਾਲ ਸਿੰਘ ਦੇ ਪਿਆਰ ਵਿੱਚ ਪਹੁੰਚਦੇ ਨੇ ਜਿੰਨੀਆਂ ਸੰਗਤਾਂ ਨੇ ਜਿੱਥੇ ਤੁਸੀਂ ਇੱਥੇ ਬੈਠੇ ਹੋ ਤੇ ਸੋਸ਼ਲ ਮੀਡੀਆ ਤੇ ਸਾਰੇ ਫੇਸਬੁੱਕ ਵੀ ਚਲਾਉਂਦੇ ਹੋ ਇੰਸਟਾਗ੍ਰam ਵੀ ਚਲਾਉਂਦੇ ਹੋ ਸਾਧ ਸੰਗਤ ਜੀ ਲੀਡਰਾਂ ਨੂੰ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਤੱਕ ਐਡਾਂ ਲਾਉਣੀਆਂ ਪੈਂਦੀਆਂ ਪ੍ਰੋਮੋਸ਼ਨ ਕਰਨੀ ਪੈਂਦੀ ਪਰ ਭਾਈ ਅਮਰਪਾਲ ਸਿੰਘ ਦੀ ਐਡ ਵੀ ਤੁਸੀਂ ਹੋ ਉਹਦੀ ਪ੍ਰੋਮੋਸ਼ਨ ਵੀ ਤੁਸੀਂ ਹੋ ਤੁਹਾਡੇ ਸਭ ਦੇ ਹੱਥਾਂ ਵਿੱਚ ਫੋਨ ਨੇ ਸਾਰੀ-ਸਾਰੀ ਦਿਹਾੜੀ ਆਪਾਂ ਐਂਟ ਲਾ ਕੇ ਨੈੱਟ ਅਜਾਈ ਤੱਕ ਬੰਦੇ ਆ ਪਰ ਜਿਹੜੀਆਂ ਵਿਚਾਰਾਂ ਜਿਹੜਾ ਕੋਈ ਇਥੋਂ ਬੋਲਿਆ ਜਾਂਦਾ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਆਗਾਹਤ ਹੋਗਾ ਸ਼ੇਅਰ ਕਰਿਆ ਕਰੋ ਆਪਣੇ ਰਿਸ਼ਤੇਦਾਰੀਆਂ ਤੇ ਆਪਣੇ ਭੈਣ ਭਰਾਵਾਂ ਨੂੰ ਆਪਣੇ ਮਿੱਤਰਾਂ ਸੱਜਣਾ ਨੂੰ ਇੱਕ ਵਾਰੀ ਇਹ ਜ਼ਰੂਰ ਦੱਸੋ ਵੀ ਭਾਈ ਇਹ ਲੜਾਈ ਸਿਆਸਤਾਂ ਦੀ ਨਹੀਂ ਕਿ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਸਿੰਘਾਂ ਪਿੱਛੇ ਆਪਾਂ ਵੋਟਾਂ ਪਾਉਣੀ ਹੈ ਸਤਿਗੁਰੂ ਗਰੀਬ ਵਾਲੇ ਸੱਚੇ ਪਾਤਸ਼ਾਹ ਮੇਰ ਕਰਨ ਜਿੰਨੀਆਂ ਮਾਤਾਵਾਂ ਜਿੰਨੇ ਨੌਜਵਾਨ ਵੀਰ ਬਜ਼ੁਰਗ ਆਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉੱਚੇ ਦੌਰ ਤੇ ਸਤਕਾਰ ਦੇ ਉਹ ਭਾਈ ਅਮਰਪਾਲ ਸਿੰਘ ਜੀ ਖਾਲਸਾ ਉਹਨਾਂ ਦੇ ਪਿਤਾ ਜੀ ਉਹਨਾਂ ਦੀ ਮਾਤਾ ਧਾਨੋ ਮਾਤਾ ਜਿਨੇ ਐਸੇ ਪੁੱਤਰ ਨੂੰ ਜਨਮ ਦਿੱਤਾ ਤੇ ਧਾਨੋ ਪਿਤਾ ਜਿਨੇ ਐਸੇ ਪੁੱਤ ਜਿਹੜਾ ਜਿੰਦੇ ਵੇੜੇ ਜੈਸਾ ਪੁੱਤ ਖੇਡਿਆ ਸਤਿਗੁਰੂ ਗਰੀਵਨਵਾਸ ਸੱਤੇ ਪਾਸ਼ਾ ਮੇਰ ਕਰਨ ਕੋਈ ਰਸਨਾ ਵਾਣੀ ਨਾਲੇ ਸਾਰੇ ਗੱਜਰ ਕੇ ਬਤੇ ਦਹਰਾਇਓ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ